ਸੀ ਬਈ ਹਨਾ, ਫੋਰਡ ਨੂੰ ਕੋੜ ਕਹਿ ਦਿੰਦੇ ਆ। ਤੁਸੀਂ ਉਹ ਨਾ ਮਤਲਬ ਕਿੰਨਾ ਕੁ ਸਹਿਮਤ ਹੋ ਗੱਲ ਨਾਲ?
ਵੀਹ ਤੀਹ ਪਰਸੈਂਟ ਸਹਿਮਤ ਹੈਗੇ ਆ।
ਮਤਲਬ ਲਵਾਇਆ ਕੰਨੀ ਹੱਥ?
ਨਹੀਂ, ਆਪਾਂ ਮੰਨਦੇ ਹੀ ਨਹੀਂ, ਲਵਾ ਵੀ ਦੇ ਆਪਾਂ ਤਾਂ ਵੀ ਨਹੀਂ ਮੰਨਦੇ।
ਮੰਨਦੇ ਨਹੀਂ? ਠੀਕ ਹੈ। ਹੂੰ
ਇਹ ਕੰਪੈਕਟ ਸਡੈਨ ਹੈ ਚਾਰ ਮੀਟਰ ਵਾਲੀ, ਇਹਦੇ 'ਚ ਹੁਣ ਬਰੀਜਾ ਦਾ ਇਹਦੇ ਨਾਲ ਕੀ ਮੁਕਾਬਲਾ, ਜਾਂ ਵੈਨਿਊ ਦਾ ਇਹਦੇ ਨਾਲ ਕੀ ਮੁਕਾਬਲਾ?
ਹੂੰ
ਉਹਦਾ ਚੱਲ ਅੰਗਾ ਹੋਣਾ ਨਹੀਂ, ਉਹ ਬਹੁਤ ਇਹਦੇ ਨਾਲ ਤਾਂ ਹਲਕੀਆਂ ਵੀ ਗੱਡੀਆਂ।
ਨਹੀਂ ਨਹੀਂ।
ਹੁਣ ਜਿਵੇਂ ਤੇਰੇ ਕੋਲ ਗੱਡੀ ਮਰੂਤੀ ਦੀ ਆ ਨਾ, ਉਹ ਆ ਗਈਆਂ ਜਿਵੇਂ ਮਤਲਬ ਵੀ ਆਪਾਂ ਨੀ ਜਿਵੇਂ ਕਹਿੰਦੇ ਜ਼ਿਮੀਂਦਾਰਾ ਗੱਡੀ ਵੀ ਬੜੇ ਸਾਊ ਜੀ ਗੱਡੀ, ਖਰਚਾ ਨਹੀਂ ਬਾਹਲਾ ਕਰਾਉਂਦੀ, ਤੇਲ ਮਤਲਬ ਘੱਟ ਪੀਂਦੀ ਆ, ਬਾਈ ਤੇਈ ਦੀ ਐਵਰੇਜ ਦੇ ਦਿੰਦੀ ਆ, ਪਰ ਉਹਨਾਂ 'ਚ ਸੇਫਟੀ ਨਹੀਂ ਹੁੰਦੀ।
ਹੂੰ ਹਾਂ ਹੂੰ ਹਾਂ, ਇਹ ਗੱਲ ਹੈਗੀ ਆ ਬਾਈ।
ਸਾਈਕਲ ਵੱਜ ਗਿਆ ਤੇਰੀ ਸ਼ਾਇਦ ਗੱਡੀ ਚਿੱਬੀ ਹੋ ਜੂ।
ਹੂੰ
ਇਹਨੂੰ ਵੇਖ ਕੇ ਬੰਦਾ ਪਾਸੇ ਹੁੰਦਾ ਵੀ ਫੋਰਡ ਹੈ ਭਰਾਵਾ, ਐ ਵਿੱਚ ਵੱਜ ਗਈ ਮਾਰ ਦੂਗੀ। ਅਮੇਜ 'ਚ ਬੈਠ ਕੇ ਤੇਰਾ ਜੀ ਕਰੂਗਾ ਵੀ ਸਰਤਾਜ ਲਾ ਲਾਂ, ਤੇ ਇਹਦੇ 'ਚ ਬੈਠ ਕੇ ਤੇਰਾ ਜੀ ਕਰੂਗਾ ਵੀ ਮੈਂ ਮੂਸੇ ਵਾਲਾ ਲਾਵਾਂ, ਕਿਉਂਕਿ ਤੈਨੂੰ ਫੀਲ ਉਵੇਂ ਜਿਹਾ ਆਊਗਾ ਹਨਾ, ਇਹ ਧਰ ਕੇ ਜੇ ਐਂ ਜੇ ਬੈਠਾ ਬੰਦਾ ਵੀ ਮੂਸੇ ਵਾਲਾ ਚੱਲਦਾ ਹੋਵੇ ਤੇ ਬੰਦਾ ਫੀਲਿੰਗ ਲਾਈਕ ਕਿੰਗ।
ਹਾਂ ਹੂੰ
ਉਹ ਉਹ
ਪਰਸੈਂਟ ਕੋਡ ਆ ਇਹਨੂੰ ਕਿਹਾ ਸੀਗਾ ਤੁਸੀਂ ਵੀ ਕੰਨੀ ਹੱਥ ਲਵਾਏ ਇਹਨੇ ਤਾਂ ਪੰਜ ਮਹੀਨਿਆਂ 'ਚ ਆਪਣੀ ਜਿਵੇਂ ਪਹਿਲਾਂ ਦਿੰਦੇ ਸੀ।
ਉਹ ਨਾ ਯਾਰ ਨਹੀਂ ਐਡੀ ਤਾਂ ਕੋਈ ਗੱਲ ਨਹੀਂ ਯਾਰ, ਪਰ ਯਾਰ ਏਅਰ ਏਅਰ ਬੈਗ ਨਾ ਵੀ ਹੋਣ ਯਾਰ, ਇਹ ਵੈਸੇ ਹੀ ਬਹੁਤ ਇੰਨਾ ਉਹ ਆ ਵੀ ਇਹ ਟਰੱਕ 'ਚ ਵੀ ਵੱਜੇ ਮਤਲਬ ਤਾਂ ਵੀ ਨੁਕਸਾਨ ਨਹੀਂ ਹੋਣ ਦਿੰਦੀ ਮੈਨੂੰ ਜਿੱਥੇ ਤੱਕ ਲੱਗਦਾ। ਉੱਨੀ ਵੀਹ
ਇੱਕ ਕੰਮ ਵਧ- ਬਹੁਤ ਵਧੀਆ ਲੱਗਿਆ ਫੋਰਡ ਦਾ ਮੈਨੂੰ, ਮਤਲਬ ਚਲੋ ਹੁਣ ਪਹਿਲਾਂ ਵਾਲੇ ਮਾਡਲਾਂ 'ਚ ਵੀ ਆਉਂਦਾ ਹੋਊਗਾ ਇਹ, ਮਤਲਬ ਸੈਂਸਰ ਵਾਲੀ ਆ, ਜੇ ਪਿਛਲੀ ਆਪਾਂ ਮਤਲਬ ਡੋਰ ਖੋਲ੍ਹਣੀ ਆ, ਆਹ ਸੈਂਸਰ ਲੱਗਿਆ ਹੋਇਆ, ਲੋੜ ਨਹੀਂ ਪੈਂਦੀ।
ਹਾਂ, ਮੂਹਰੋਂ ਐਵੇਂ ਖੋਲਣ ਜਿਹੀ ਲੋੜ ਨਹੀਂ ਬਾਈ ਬਾਰੀ ਬਾਰੀ,
ਤਾਂ ਆਮ ਆਪਾਂ ਜਿਵੇਂ ਗੱਡੀ ਦੀ ਲਾਉਣੇ ਹਲਕੀ ਹੁੰਦੀ ਆ, ਤਾਂ ਤੁਸੀਂ ਦੇਖੋਗੇ ਆਹ ਦੇਖੋ ਜ਼ੋਰ ਚਾਹੀਦਾ ਹੈਗਾ ਤੇ ਐਂ ਨਹੀਂ ਲੱਗਦੀ ਸਵਿਫਟ ਵਾਲਾ।
ਜ਼ੋਰ ਜ਼ੋਰ ਚਾਹੀਦਾ, ਐਂ ਨਹੀਂ ਲੱਗਦੀ। ਇਹ ਤਾਂ ਸਵਿਫਟ ਵਾਲਾ ਕੰਮ ਨਹੀਂ ਬਾਈ। ਜਿਵੇਂ ਹੁਣ ਜੇ ਮੰਨ ਲਓ ਚੌਦਾਂ ਪੰਦਰਾਂ ਮਾਡਲ ਆ ਹਨਾ, ਅੱਜ ਇਸ ਮਾਡਲ ਦੀ ਤੁਸੀਂ ਸਕੋਰਪੀਓ ਲੈਣੀ ਹੋਵੇ ਤਾਂ ਤੁਹਾਨੂੰ ਘੱਟੋ ਘੱਟ ਸੱਤ ਲੱਖ ਦੀ ਮਿਲੂਗੀ, ਛੇ ਸੱਤ ਅੱਠ ਲੱਖ ਨੌ ਲੱਖ ਦੀ ਮਿਲੂਗੀ, ਤੇ ਇਹ ਤਿੰਨ ਚਾਰ ਲੱਖ 'ਚ ਮਿਲ ਜਾਂਦੀ ਹੈ ਬਾਈ।
ਹਾਂ ਹੂੰ ਹੂੰ ਬਿਲਕੁਲ। ਜੇ ਕਿਸੇ ਨੇ ਐਸ ਯੂ ਵੀ ਦਾ ਸ਼ੌਂਕ ਪੂਰਾ ਕਰਨਾ।
ਤੇ ਜੇ ਮੰਨ ਲਓ ਲੱਖ ਖਾ ਜੂ ਤਾਂ ਫਿਰ ਕੀ ਖਾਸ ਗੱਲ ਹੈ, ਮਤਲਬ ਐਸ ਯੂ ਵੀ ਮਿਲ ਗਈ ਤੁਹਾਨੂੰ ਉਨੇ ਕੁ ਬਜਟ ਦੇ ਵਿੱਚ।
ਹੂੰ ਬਿਲਕੁਲ।
ਤੇ ਸਡੈਨ 'ਚ ਬਾਈ ਉਹ ਹੈ ਵੀ ਸਡੈਨ ਦੇ ਵਿੱਚ ਤੁਸੀਂ ਉਹ ਹੈ ਵੀ ਜੇ ਤੁਸੀਂ ਸੋਫੇ 'ਤੇ ਬੈਠ ਕੇ ਜਿਵੇਂ ਲੰਮੀਆਂ ਲੱਤਾਂ ਕਰਕੇ ਬੈਠਣਾ, ਸਡਾਨ ਉਹਦੇ ਵਾਸਤੇ ਹੈ, ਤੇ ਇਹ ਉਹਦੇ ਵਾਸਤੇ ਜਿਹੜਾ ਉੱਚਾ ਜਿਹਾ ਹੋ ਕੇ ਬਹਿਣਾ।
ਕਮੈਂਟ ਆ। ਹੂੰ ਬਿਲਕੁਲ। ਫੋਰਡ ਦਾ ਅਕਸਰ ਹੀ ਸੁਣਿਆ ਜਾਂਦਾ ਵੀ ਜਿਹਨੇ ਫੋਰਡ ਲੈ ਲਈ ਤਾਂ ਉਹਨੇ ਕੋੜ ਲੈ ਲਿਆ। ਆਪਣੇ ਕੁਝ ਕੁ ਬੰਦੇ ਜਿਹੜੇ ਇਹਨੂੰ ਐਂ ਕਹਿ ਦਿੰਦੇ ਵੀ ਇਹ ਕੋੜ ਹੀ ਹੈ, ਇਹ 'ਚ ਰਿਪੇਅਰ ਬਾਹਲੀ ਪੈਂਦੀ ਹੈਗੀ। ਆਹ ਬਾਈ ਲਖਵਿੰਦਰ ਸਰਾਂ, ਇਹਨੇ ਗੱਡੀ ਲਈ ਆ Ecosport Ford ਦੀ, ਕਿਉਂਕਿ ਇਹ ਫੋਰਡ ਤਾਂ ਕੰਪਨੀ ਹੁਣ ਭੱਜ ਗਈ ਇੱਥੋਂ, ਛੱਡ ਗਈ, ਅਮਰੀਕਨ ਕੰਪਨੀ ਹੈਗੀ। ਤੇ ਬਾਈ ਨਾਲ ਗੱਲਬਾਤ ਕਰਦੇ ਆ ਹਨਾ, ਸਾਰੀ ਇਹ ਗੱਡੀ ਬਾਰੇ ਜਾਣਕਾਰੀ ਲਵਾਂਗੇ, ਕਿਉਂਕਿ ਇਹ ਗੱਡੀ ਇਹਨੇ ਕਿਉਂ ਲਈ ਹਨਾ, ਕਿਉਂਕਿ ਆਪਣੇ ਅਕਸਰ ਪੰਜਾਬੀ ਇਹ ਡਰ ਜਾਂਦੇ ਆ ਵੀ ਯਾਰ ਕੰਪਨੀ ਤਾਂ ਭੱਜ ਗਈ ਆ ਤੇ ਬਾਕੀ ਇਹਦੀ ਰਿਪੇਅਰ ਜ਼ਿਆਦਾ ਰਹਿੰਦੀ ਆ, ਤੇ ਆਪਾਂ ਯਾਰ ਆਹ ਗੱਡੀ ਕਿਉਂ ਲੈ ਲਈਏ ਹਨਾ। ਤੇ ਇਹ ਬਾਈ ਨੇ ਰਿਸਕ ਲਿਆ ਗਾ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ।
ਬਸ ਵਧੀਆ ਗੱਲ। ਤੇ ਜਿਵੇਂ ਮੈਂ ਗੱਲਬਾਤ ਕੀਤੀ ਸੀ ਬਈ ਹਨਾ, ਫੋਰਡ ਨੂੰ ਕੋੜ ਕਹਿ ਦਿੰਦੇ ਆ, ਤੁਸੀਂ ਉਹ ਨਾ ਮਤਲਬ ਕਿੰਨਾ ਕੁ ਸਹਿਮਤ ਹੋ ਗੱਲ ਨਾਲ?
ਵੀਹ ਤੀਹ ਪਰਸੈਂਟ ਸਹਿਮਤ ਹੈਗੇ ਆ।
ਮਤਲਬ ਲਵਾਇਆ ਕੰਨੀ ਹੱਥ?
ਨਹੀਂ, ਆਪਾਂ ਮੰਨਦੇ ਹੀ ਨਹੀਂ, ਲਵਾ ਵੀ ਦੇ ਆਪਾਂ ਤਾਂ ਵੀ ਨਹੀਂ ਮੰਨਦੇ, ਢੀਠ ਆ ਨਾ ਆਪਾਂ ਥੋੜ੍ਹੇ ਜਿਹੇ, ਤੇ ਗੱਡੀ ਵੀ ਇਹ ਢੀਠ ਹੈਗੀ ਆ ਇਹਦਾ।
ਮੰਨਦੇ ਨਹੀਂ? ਠੀਕ ਹੈ। ਹੂੰ ਠੀਕ ਹੈ।
ਇਹ ਯਾਰ ਕੀ ਆ ਨਾ, ਹੁਣ ਜਿਵੇਂ ਤੇਰੇ ਕੋਲ ਗੱਡੀ ਮਰੂਤੀ ਦੀ ਆ ਨਾ, ਉਹ ਆ ਗਈਆਂ ਜਿਵੇਂ ਮਤਲਬ ਵੀ ਆਪਾਂ ਨੀ ਜਿਵੇਂ ਕਹਿੰਦੇ ਜ਼ਿਮੀਂਦਾਰਾ ਗੱਡੀ ਵੀ ਬੜੇ ਸਾਊ ਜੀ ਗੱਡੀ, ਖਰਚਾ ਨਹੀਂ ਬਾਹਲਾ ਕਰਾਉਂਦੀ, ਤੇਲ ਮਤਲਬ ਘੱਟ ਪੀਂਦੀ ਆ, ਬਾਈ ਤੇਈ ਦੀ ਐਵਰੇਜ ਦੇ ਦਿੰਦੀ ਆ, ਪਰ ਉਹਨਾਂ 'ਚ ਸੇਫਟੀ ਨਹੀਂ ਹੁੰਦੀ।
ਹੂੰ ਹਾਂ ਹੂੰ ਹਾਂ, ਇਹ ਗੱਲ ਹੈਗੀ ਆ ਬਾਈ।
ਸਾਈਕਲ ਵੱਜ ਗਿਆ ਤੇਰੀ ਸ਼ਾਇਦ ਗੱਡੀ ਚਿੱਬੀ ਹੋ ਜੂ।
ਹੂੰ
ਇਹਨੂੰ ਵੇਖ ਕੇ ਬੰਦਾ ਪਾਸੇ ਹੁੰਦਾ ਵੀ Ford ਹੈ ਭਰਾਵਾ, ਐ ਵਿੱਚ ਵੱਜ ਗਈ ਮਾਰ ਦੂਗੀ।
ਠੀਕ ਹੈ।
ਇਹਨੂੰ ਵੇਖ ਕੇ ਅਗਲਾ ਹਾਰਨ ਦੀ ਲਾਈਟਾਂ ਦੀ ਲੋੜ ਨਹੀਂ ਪੈਂਦੀ, ਇਹ ਦਿਸ ਗਈ ਅਗਲਾ ਸਾਈਡ ਤੇ ਹੋ ਜਾਂਦਾ।
ਮਤਲਬ ਇਹ ਵੀ ਜਿਵੇਂ Ford ਦੀ, ਸਕੋਡਾ ਦੀਆਂ, ਜਿਵੇਂ ਆਹ ਜਰਮਨ ਦੀਆਂ ਗੱਡੀਆਂ ਹੋ ਗਈਆਂ ਵੀ ਮਜ਼ਬੂਤ ਲੋਹਾ ਲਾਇਆ ਵਿਆ।
ਭਾਰੀ ਬਹੁਤ ਹੈ, ਉਹੀ ਚੀਜ਼ ਹੈਗੀ ਬਸ। ਬਹੁਤ ਮਜ਼ਬੂਤ ਹੈ, ਇਹਦਾ ਤੇਰਾਂ ਕੁਇੰਟਲ weight ਹੈ।
ਤੇਰਾਂ ਕੁਇੰਟਲ ਹੈ।
ਤੇਰੇ ਵਾਲੀ ਤਾਂ ਮੇਰੇ ਖਿਆਲ ਗਿਆਰਾਂ ਕੁਇੰਟਲ ਹੈ।
ਮੈਂ ਉਹਦਾ ਤੋਲਿਆ ਨਹੀਂ, ਮੈਂ ਹੋ ਸਕਦਾ ਵੀ ਇੱਥੇ ਹੋਵੇ ਲਗਭਗ।
ਸਾਈਜ਼ ਚ ਉਹਦੇ ਨਾਲੋਂ ਛੋਟੀ ਹੈ ਤੇ ਇਹ ਉਹਦਾ ਗਿਆਰਾਂ ਕੁਇੰਟਲ ਆਰਸੀ ਤੇ ਹੁੰਦਾ।
ਹਾਂ ਹਾਂ, ਉਹ ਸਡਾਨ ਆ, ਇਹ ਐਸਯੂਵੀ ਆ।
ਹਾਂ, ਇਹ ਤੇਰਾਂ ਕੁਇੰਟਲ ਇਹਦਾ weight ਆ, ਬਾਰਾਂ ਸੌ ਉਨਾਨਵੇਂ ਕਿਲੋ।
ਹੂੰ
weight wise ਬਹੁਤ ਸੋਲਿਡ ਗੱਡੀ ਆ ਇਹ, ਚਲਾਏਗਾ।
ਮਾਡਲ ਕਿਹੜਾ ਬਾਈ ਇਹ?
ਇਹ ਬਈ ਚੌਦਾਂ ਚੌਦਾਂ ਬਟੇ ਪੰਦਰਾਂ, ਰਜਿਸਟਰਡ ਪੰਦਰਾਂ ਦੀ ਹੈ।
ਚੌਦਾਂ ਮਾਡਲ ਆ ਇਹ। ਮੈਨੂੰ ਲੱਗਦਾ ਜਿਹੜੇ ਉੱਚੇ ਮਾਡਲ ਆ ਗਏ ਸੀਗੇ ਸਤਾਰਾਂ ਅਠਾਰਾਂ ਮਾਡਲ, ਉਹਨਾਂ ਦੇ ਮਤਲਬ ਲਾਈਟਾਂ ਲਾਈਟਾਂ ਵਗੈਰਾ ਹਨਾ, ਇਹ ਥੱਲੇ ਫੇਸ ਲਿਫਟ ਹੋ ਗਿਆ ਸੀਗਾ।
ਹਾਂ, ਉਹ ਤਾਂ ਫਿਰ ਫੇਸ ਲਿਫਟ 'ਚ ਤਾਂ ਚੇਂਜ ਹੁੰਦਾ ਹੀ ਹੈ, ਮਤਲਬ ਮਕੈਨੀਕਲੀ ਤਾਂ ਸੇਮ ਹੁੰਦੇ ਆਲਮੋਸਟ, ਬਾਕੀ ਜਿਹੜਾ ਜਿਹੜਾ ਲੁੱਕ ਵਾਈਜ਼ ਉਹ ਥੋੜੀ ਚੇਂਜਸ ਹੋ ਜਾਂਦੇ ਹੁੰਦੇ ਆ।
ਹੂੰ ਹੂੰ ਹੂੰ
ਬਾਕੀ ਆਲਮੋਸਟ ਗੱਡੀ ਸੇਮ ਹੀ ਹੁੰਦੀ ਹੈਗੀ, ਮਤਲਬ ਡਿਜ਼ਾਈਨ ਵਾਈਜ਼ ਵੀ, ਸਾਈਜ਼ ਵਾਈਜ਼ ਸਾਰੀ ਸੇਮ ਗੱਡੀ ਹੈ ਜਿਹੜੀ ਹੁਣ ਤੱਕ ਆਈ ਸੀਗੀ, ਜਿਹੜੀ ਲਾਸਟ ਤੱਕ ਆਈ ਆ।
ਠੀਕ ਹੈ। ਤੇ ਇੰਜਨ ਕਿੰਨੀ ਸੀਸੀ ਆ ਜਾਂਦਾ ਇਹਦੇ ਚ?
ਇਹਦਾ ਪੰਦਰਾਂ ਸੌ ਬਈ ਚੌਦਾਂ ਸੌ ਅਠਾਨਵੇਂ ਸੀਸੀ Ford ਦਾ ਇੱਕੋ ਇੰਜਨ ਹੈ ਡੀਜ਼ਲ ਦੇ ਵਿੱਚ, ਜਿਹੜਾ ਇਹ ਮਤਲਬ ਮੋਸਟਲੀ ਫਿਗੋ ਵਗੈਰਾ ਚ ਆਉਂਦਾ, ਇਹਦੇ ਚ ਆਉਂਦਾ, ਤੇ ਉਦੋਂ ਬਾਅਦ ਤਾਂ ਐਂਡੈਵਰ ਚ ਹੀ ਆਉਂਦਾ ਵੱਡਾ ਤਾਂ।
ਹੂੰ ਵੱਡਾ ਤਾਂ ਉਹਦਾ ਐ ਤਿੰਨ ਹਜ਼ਾਰ ਬੱਤੀ ਸੌ ਅਠਾਈ ਸੌ ਆ ਗਿਆ ਹਨਾ।
ਹਾਂ, ਬਾਕੀ ਇਹਦਾ ਜਾਨ ਯਾਰ ਬਹੁਤ ਹੈ ਯਾਰ, ਬਹੁਤ ਜਾਨ ਵਾਲੀ ਚੀਜ਼ ਹੈਗੀ।
ਕਿਵੇਂ ਲੱਗੀ, ਕਿੰਨਾ ਟਾਈਮ ਹੋ ਗਿਆ ਤੁਹਾਡੇ ਕੋਲੋਂ, ਮਤਲਬ ਇਹ ਹੁਣ ਕਿਵੇਂ ਲੱਗੀ ਗੱਡੀ?
ਮੈਨੂੰ ਬਈ ਹੋ ਗਏ ਪੰਜ ਕੁ ਮਹੀਨੇ ਹੋ ਗਏ ਬਈ, ਮਤਲਬ ਮੈਂ ਤੁਹਾਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਇਹਦਾ ਮੈਂ ਕੋਈ ਬਹੁਤ ਲੌਂਗ ਟਰਮ ਰਿਵਿਊ ਦੇ ਰਿਹਾ, ਇਹ ਸ਼ਾਰਟ ਟਰਮ ਰਿਵਿਊ ਕਹਿ ਸਕਦੇ, ਪੰਜ ਕੁ ਮਹੀਨੇ ਲਈ ਨੂੰ ਹੋਏ ਆ।
ਹੂੰ
ਲੌਂਗ ਟਰਮ ਉਹ ਦੇ ਸਕਦਾ ਜਿਹਨੇ ਨਵੀਂ ਕਢਾਈ ਹੋਵੇ ਜਾਂ ਪੰਜ ਸੱਤ ਸਾਲ ਰੱਖੀ ਹੋਵੇ ਹਨਾ, ਉਹ ਐਕਚੁਅਲ ਚ ਰਿਵਿਊ ਦੇ ਸਕਦਾ ਜ਼ਿਆਦਾ ਵੱਡਾ।
ਹੂੰ
ਤੇ ਬਟ ਉਹ ਓਵਰਆਲ ਠੀਕ ਹੈ, ਜੇ ਤੁਸੀਂ ਸੇਫਟੀ ਵੱਲੋਂ ਦੇਖਣੀ ਹੈ ਤਾਂ ਗੱਡੀ ਬੈਸਟ ਹੈ।
ਹੂੰ ਨਹੀਂ, ਇਸ ਸੈਗਮੈਂਟ 'ਚ ਹੋਰ ਗੱਡੀਆਂ ਵੀ ਆਉਂਦੀਆਂ, ਹੋਰ ਕੰਪਨੀ ਦੀਆਂ ਵੀ ਆਉਂਦੀਆਂ।
ਇਹ ਚਾਰ ਮੀਟਰ ਦੀ ਹੈ, ਚਾਰ ਮੀਟਰ ਵਾਲੀ ਚ ਇਦੋਂ ਭਾਰੀ ਇਦੋਂ ਭਾਰੀ ਗੱਡੀ ਕੋਈ ਹੈ ਹੀ ਨਹੀਂ ਚਾਰ ਮੀਟਰ ਵਾਲੀ, ਦੱਸ ਦੇ ਕਿਹੜੀ ਹੈ।
ਇਹ ਚਾਰ ਮੀਟਰ ਦੀ ਤਾਂ ਹੈ, ਕੰਪੈਕਟ ਐਸਯੂਵੀ ਆ ਗਈ, ਜਿਵੇਂ ਹੁਣ ਡਸਟਰ ਵਗੈਰਾ ਆ ਜਾਂਦੀ ਆ।
ਉਹ ਤਾਂ ਵੱਡੀ ਹੈਗੀ ਨਾ, ਉਹ ਤਾਂ ਸਾਢੇ ਚਾਰ ਮੀਟਰ ਵਾਲੀ ਹੈ, ਉਹ ਉਹ ਚਾਰ ਪੁਆਇੰਟ ਤਿੰਨ ਮੀਟਰ ਵਾਲੀ ਹੈ।
ਸਾਢੇ ਚਾਰ।
ਇਹ ਕੰਪੈਕਟ ਸਡੈਨ ਹੈ ਚਾਰ ਮੀਟਰ ਵਾਲੀ।
ਹੂੰ
ਇਹਦੇ 'ਚ ਹੁਣ ਬਰੀਜਾ ਦਾ ਇਹਦੇ ਨਾਲ ਕੀ ਮੁਕਾਬਲਾ, ਜਾਂ ਵੈਨਿਊ ਦਾ ਇਹਦੇ ਨਾਲ ਕੀ ਮੁਕਾਬਲਾ?
ਹੂੰ
ਉਹ ਤਾਂ ਚੱਲ ਅੰਗਾ ਹੋਣਾ ਨਹੀਂ, ਉਹ ਬਹੁਤ ਇਹਦੇ ਨਾਲ ਤਾਂ ਹਲਕੀਆਂ ਵੀ ਗੱਡੀਆਂ ਉਹ।
ਨਹੀਂ ਨਹੀਂ, ਹਾਂ ਮਤਲਬ ਕਿਤੇ ਨਾ ਕਿਤੇ ਠੀਕ ਹੈ।
ਹਾਂ, ਫੀਚਰ ਵਾਈਜ਼ ਜ਼ਿਆਦਾ ਇਹਦੇ ਨਾਲੋਂ, ਫੀਚਰ ਜ਼ਿਆਦਾ ਉਹਨਾਂ 'ਚ, ਫੀਚਰ ਵਾਈਜ਼ ਰਿਚ ਹੈ।
ਹੂੰ
ਬਟ ਇਹ ਜਿਹੜੀਆਂ ਹੈਗੀਆਂ ਇਹ ਸੇਫਟੀ ਪੁਆਇੰਟ ਆਫ View ਜਦੋਂ ਬੰਦਾ ਸੋਚਦਾ ਉਦੋਂ ਆ।
ਨਹੀਂ, ਮੇਰਾ ਐਂ ਸੀਗਾ ਵੀ ਮਤਲਬ ਇਹ ਅਮਰੀਕਨ ਕੰਪਨੀ ਆ ਹਨਾ, ਇਹ ਹੁਣ ਭੱਜ ਵੀ ਗਈ ਆ ਵੀ ਇੱਥੇ ਇੰਡੀਆ 'ਚ ਸ਼ਾਇਦ ਕਹਿ ਰਹੇ ਵੀ ਆ ਰਹੀ ਆ, ਮਤਲਬ Ford।
ਹੂੰ ਹੂੰ ਆ ਆ ਸਕਦੀ ਆ, ਆਪਾਂ ਰਿਊਮਰ ਹੈ ਹਜੇ, ਪਤਾ ਨਹੀਂ ਆਊ ਕਿ ਨਾ ਆਊ।
ਹਾਂ, ਵੀ ਸਮਾਨ ਵਗੈਰਾ ਕਿਵੇਂ ਰਹਿੰਦਾ, ਮਿਲ ਜਾਂਦਾ ਇਹਦਾ ਈਜ਼ਲੀ?
ਹਾਂ ਹਾਂ, ਸਮਾਨ ਅੱਜ ਦੀ ਘੜੀ ਮਿਲਦਾ ਵੀਰੇ, ਦਸ ਸਾਲ ਤੱਕ ਐਗਰੀਮੈਂਟ ਹੈ, ਕੰਪਨੀ ਗਈ ਨੂੰ ਮੇਰੇ ਖਿਆਲ ਦੋ ਤਿੰਨ ਸਾਲ ਹੋ ਗਏ, ਦਸ ਸਾਲ ਤੱਕ ਇਹਦਾ ਸਮਾਨ ਮਿਲਦਾ ਰਹੂਗਾ, ਉਦ ਤੱਕ ਮੋਸਟਲੀ ਗੱਡੀਆਂ ਇਹ ਸਕ੍ਰੈਪ ਹੋ ਜਾਣਗੀਆਂ ਸਾਰੀਆਂ।
ਹੂੰ ਹੂੰ ਠੀਕ ਹੈ ਬਾਈ, ਠੀਕ ਹੈ।
ਹਾਂ, ਹਾਲ ਦੀ ਘੜੀ ਇਹਨਾਂ ਦਾ Ford ਦਾ ਬਠਿੰਡਾ ਵੀ ਸਰਵਿਸ ਸੈਂਟਰ ਹੈਗਾ, ਤੁਸੀਂ ਉੱਥੇ ਜਾ ਕੇ ਸਮਾਨ ਲੈ ਸਕਦੇ ਹੋ, ਸਰਵਿਸ ਕਰਵਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈ, ਤੁਸੀਂ ਲੈ ਸਕਦੇ ਹੋ।
ਬਾਕੀ ਇਹਦੇ ਵਿੱਚ ਜਿਹੜੇ ਆ ਹੁਣ ਤੁਸੀਂ ਕਿਹਾ ਸੀ ਵੀ ਕੋਡ ਆ ਚਾਲੀ।
ਕਿਉਂਕਿ ਦੇਖ ਰੀਜ਼ਨ ਇਹ ਹੁੰਦਾ, ਹੁਣ ਮੈਂ ਲਈ ਹੈ ਸੈਕਿੰਡ ਹੈਂਡ, ਹੁਣ ਹੋ ਸਕਦਾ ਪਹਿਲਾਂ ਵਾਲੇ ਬੰਦੇ ਨੇ ਰਫ ਚਲਾਈ ਹੋਵੇ, ਉਹਦਾ ਵੀ ਫਰਕ ਪੈ ਸਕਦਾ ਹਨਾ।
ਹਾਂ ਹਾਂ ਹੂੰ
ਜੇ ਮੰਨ ਲਓ ਮੇਰੀ ਨਵੀਂ ਕਢਵਾਈ ਵੀ ਹੋਊਗੀ ਹਨਾ, ਤੇ ਜੇ ਮੈਂ ਸਹੀ ਚਲਾਉਂ, ਮੈਨੂੰ ਨਹੀਂ ਲੱਗਦਾ ਵੀ ਕੋਈ ਦਿੱਕਤ ਆਊਗੀ।
ਹਾਂ ਬਿਲਕੁਲ ਬਿਲਕੁਲ। ਕੀ ਇਹਦੇ ਟਾਇਰ ਸਾਈਜ਼ ਤੁਸੀਂ ਦੇਖ ਸਕਦੇ ਹੋ, ਦੋ ਸੌ ਪੰਦਰਾਂ ਸੱਠ ਸੋਲਾਂ ਸੋਲਾਂ ਨੰਬਰ ਇਹਦਾ ਸਾਈਜ਼ ਆ।
ਵਧੀਆ ਗੱਡੀ ਆ ਓਵਰਆਲ ਯਾਰ ਤੁਹਾਨੂੰ।
ਅਲੋਏ ਇਹਦੇ ਨਾਲ ਮਿਲਦੇ ਸੀਗੇ।
ਹਾਂ,
ਉੱਚੇ ਮਾਡਲਾਂ ਦੇ ਵਿੱਚ ਅਲੋਏ ਦਾ ਫਰਕ ਰਿਹਾ ਗਿਆ, ਇਹਦੇ ਵਿੱਚ ਨਵੇਂ ਮਤਲਬ ਸ਼ੇਪ ਦੇ ਸੋਹਣੇ ਜਿਹੇ ਅਲੋਏ ਆ ਗਏ ਸੀਗੇ। ਬਾਕੀ ਜਿਹੜਾ ਤੁਸੀਂ ਅਠਾਰਾਂ ਮਾਡਲ ਦੇਖੋਗੇ, ਉਹਦੇ ਜਿਹੜਾ ਫੋਗ ਲੈਂਪ ਆ ਉਹ ਵੀ ਕਾਫੀ ਵੱਡੇ ਜਿਹੇ ਨਾ, ਸੋਹਣੇ ਲੱਗਦੇ ਹੈਗੇ ਲਾਈਟਾਂ। ਤੇ ਇਹ ਬਾਈ ਨੇ ਚੌਦਾਂ ਮਾਡਲ ਗੱਡੀ ਲੈ ਰੱਖੀ ਹੈਗੀ।
ਤੇ ਫੰਕਸ਼ਨ ਕੀ ਆ ਜਾਂਦੇ ਵੀ ਕੀ ਇਹ ਚ ਸਹੂਲਤਾਂ ਰਹਿਣ ਵਾਲੀਆਂ ਜਿਹੜੀਆਂ ਹੁਣ ਇਹ ਐਸ ਯੂ ਵੀ ਆਪਾਂ ਮੰਨਦੇ ਵੀ?
ਏਅਰ ਬੈਗ ਹੈਗੇ ਆ ਬਈ ਇਹ 'ਚ, ਮੈਨੂੰ ਸ਼ੋਰ ਤਾਂ ਨਹੀਂ, ਪਰ ਦੋ ਤਾਂ ਹੈਗੇ ਹੈਗੇ ਆ, ਫਰੰਟ ਵਾਲੇ ਤਾਂ ਦੋਨੇ ਹੈਗੇ ਹੀ ਆ।
ਹਾਂ, ਠੀਕ ਹੈ, ਠੀਕ ਹੈ,
ਸਾਈਡ ਕਰਟਨ ਵਗੈਰਾ ਸ਼ਾਇਦ ਨਹੀਂ ਹੋਣਗੇ।
ਹਾਂਜੀ।
ਦੋ ਏਅਰ ਬੈਗ ਆ, ਪਰ ਪਰ ਯਾਰ ਏਅਰ ਏਅਰ ਬੈਗ ਨਾ ਵੀ ਹੋਣ ਯਾਰ, ਇਹ ਵੈਸੇ ਹੀ ਬਹੁਤ ਇੰਨਾ ਉਹ ਆ ਵੀ ਇਹ ਟਰੱਕ 'ਚ ਵੀ ਵੱਜੇ ਮਤਲਬ ਤਾਂ ਵੀ ਨੁਕਸਾਨ ਨਹੀਂ ਹੋਣ ਦਿੰਦੀ ਮੈਨੂੰ ਜਿੱਥੇ ਤੱਕ ਲੱਗਦਾ।
ਮਤਲਬ ਹਰ ਕੰਪਨੀ ਜਿਵੇਂ ਪਹਿਲਾਂ ਦਿੰਦੇ ਸੀ,
ਇਹਦੇ 'ਚ ਬੈਠ ਕੇ ਕੌਨਫੀਡੈਂਸ ਬਹੁਤ ਆਉਂਦਾ। ਮੇਰੇ ਕੋਲੇ ਅਮੇਜ ਵੀ ਗੱਡੀ ਹੈਗੀ ਹੈਗੀ, ਐਵਰੇਜ ਪੱਖੋਂ ਤਾਂ ਉਹਦੇ ਇਹਦੇ ਨਾਲ ਕੋਈ ਮੁਕਾਬਲਾ ਨਹੀਂਗਾ, ਉਹ ਤਾਂ ਬਹੁਤ ਐਵਰੇਜ ਦਿੰਦੀ ਹੈ।
ਮਤਲਬ ਉਹਨਾਂ 'ਚ ਫਰਕ ਆ ਜਾਂਦਾ ਨਾ ਬਈ, ਉਹ ਕੰਪੈਕਟ ਆ ਗਈ
ਫਰਕ ਆ, ਉਹ ਨੀਵੀਂ ਜੀ ਹੈ। ਇਹਦੇ 'ਚ ਬੈਠ ਕੇ ਜਿਵੇਂ ਮਤਲਬ ਵੀ ਯਾਰ ਯਾਰ ਜਿਵੇਂ ਅਮੇਜ 'ਚ ਬੈਠ ਕੇ ਤੇਰਾ ਜੀ ਕਰੂਗਾ ਵੀ ਸਰਤਾਜ ਲਾ ਲਾਂ, ਤੇ ਇਹਦੇ 'ਚ ਬੈਠ ਕੇ ਤੇਰਾ ਜੀ ਕਰੂਗਾ ਵੀ ਮੈਂ ਮੂਸੇ ਵਾਲਾ ਲਾਵਾਂ, ਕਿਉਂਕਿ ਤੈਨੂੰ ਫੀਲ ਉਵੇਂ ਜਿਹਾ ਆਊਗਾ ਹਨਾ, ਇਹ ਧਰ ਕੇ ਜੇ ਐਂ ਜੇ ਬੈਠਾ ਬੰਦਾ ਵੀ ਮੂਸੇ ਵਾਲਾ ਚੱਲਦਾ ਹੋਵੇ ਤੇ ਬੰਦਾ ਫੀਲਿੰਗ ਲਾਈਕ ਕਿੰਗ, ਉਹ ਉਹ ਫੀਲ ਹੁੰਦਾ ਇਹਦੇ 'ਚ।
ਸਡਾਨ। ਹਾਂ, ਹੂੰ ਬਾਈ ਵੇਖਣ ਵਾਲੇ ਕਹਿਣਗੇ ਇਹ ਲੈ ਕੇ ਆ ਮਤਲਬ ਫੋਰਡ ਨੇ ਐ ਕਰੀ ਜਾਂਦਾ।
ਨਹੀਂ ਉਹ ਤਾਂ ਚਲੋ ਕਹਿ ਦਿੰਦੇ ਆ, ਇਹ ਤਾਂ ਅਮੇਜ 'ਚ ਬਹਿਣਾ ਉਦੋਂ ਸਰਤਾਜ ਚਲਾਉਣ ਨੂੰ ਵੀ ਜੀ ਕਰਦਾ, ਉਹ ਤਾਂ ਅੱਡੋ ਅੱਡੀ ਆ, ਗੱਡੀ ਗੱਡੀ ਦਾ ਫੀਲ ਹੁੰਦਾ ਹਰੇਕ ਦਾ ਹਨਾ, ਵੀ ਇਹ ਐਸ ਯੂ ਵੀ ਆ ਗਈ, ਉੱਚਾ ਬਹਿੰਦਾ ਇਹਦੇ 'ਚ ਬੰਦਾ, ਕੌਨਫੀਡੈਂਸ ਜ਼ਿਆਦਾ ਹੁੰਦਾ ਹੈਗਾ
ਅੱਛਾ, ਮਤਲਬ ਫੀਲਿੰਗ ਦੀ ਗੱਲ ਕੀਤੀ ਆ। ਹਾਂ ਬਿਲਕੁਲ। ਚੌਦਾਂ ਮਾਡਲ ਦੇ ਵਿੱਚ ਤੁਹਾਨੂੰ ਆਜੋ ਤੁਹਾਨੂੰ ਦਿਖਾਉਣੇ ਆ। ਬਾਕੀ ਇਹਦੇ ਵਿੱਚ ਜਿਵੇਂ ਬਾਈ ਨੇ ਏਅਰ ਬੈਗ ਦੱਸਿਆ ਸੀ, ਚਾਰੇ ਵਿੰਡੋ ਪਾਵਰ ਆ ਜਾਂਦੀਆਂ ਹਨਾ, O R B M control ਆ ਗਿਆ, ਬਾਕੀ ਏਅਰ ਬੈਗ ਆ ਗਿਆ।
ਇਹ 'ਚ ਬਈ। ਮਤਲਬ ਉਹ ਤਾਂ ਹਾਂ
ਇਹਦੇ ਵਿੱਚ ਜਿਹੜਾ ਮਿਊਜ਼ਿਕ ਕੰਟਰੋਲ ਆ, ਇਹਦੇ ਆਪਾਂ ਸਟੀਅਰਿੰਗ ਦੇ, ਹਾਂ ਸਟੀਅਰਿੰਗ ਤੋਂ ਆ ਜਾਂਦਾ ਹੈਗਾ ਕਾਲ ਵਗੈਰਾ।
ਮਿਊਜ਼ਿਕ ਸਿਸਟਮ ਹੈਗਾ, ਸਟੀਅਰਿੰਗ ਤੋਂ ਆ, ਕਾਲ ਚੱਕ ਸਕਦੇ ਆ, ਕਾਲ ਸੁਣ ਸਕਦੇ ਆ ਇਹਦੇ ਵਿੱਚ ਹੀ।
ਬਾਕੀ ਇਹਦੇ 'ਚ ਐਡਾ ਵੱਡਾ ਸਿਸਟਮ ਸੀ, ਤੁਸੀਂ ਡਾਇਲ ਵਗੈਰਾ ਆ ਦਿੱਤੇ ਹੋਇਆ ਕੀਪੈਡ, ਜਿਹੜਾ ਐਮ I D metre 'ਚ ਤੁਹਾਨੂੰ ਫੁੱਲ ਡਿਟੇਲਸ ਵਗੈਰਾ ਦੇਖਣ ਨੂੰ ਮਿਲ ਜਾਂਦੀਆਂ।
ਹੂੰ
ਤੇ ਬਾਕੀ ਇਹਦੇ ਵਿੱਚ ਜਿਵੇਂ ਆਪਣਾ ਹੈਂਡ ਜਿਵੇਂ ਆਰਮ ਰੈਸਟ ਆ ਗਿਆ, ਤੇ ਸੈਂਟਰ ਕੰਸੋਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੋਤਲ ਵਗੈਰਾ ਰੱਖ ਸਕਦੇ ਹੋ, ਤੇ ਸੀਟਾਂ ਵਗੈਰਾ ਹਨਾ ਖੁੱਲੀ ਜੁੱਲੀ, ਮਤਲਬ ਠੀਕ ਆ। ਜਿਵੇਂ ਆਪਾਂ ਕਹਿ ਲਈਏ ਵੀ ਕੰਪੈਕਟ ਦੇ ਵਿੱਚ ਐਸ ਯੂ ਵੀ ਆ ਜਾਂਦੀ ਆ, ਤਾਂ ਉਸ ਹਿਸਾਬ ਨਾਲ ਇਹ ਗੱਡੀ ਜਿਹੜਾ ਆਪਾਂ ਗਰਾਊਂਡ ਕਲੀਅਰੈਂਸ ਜ਼ਿਆਦਾ ਮੰਨਿਆ ਜਾਂਦਾ ਹਨਾ, ਉਹ ਬਹੁਤ ਵਧੀਆ ਹੈਗਾ।
ਬਈ ਗਰਾਊਂਡ ਕਲੀਅਰੈਂਸ ਤਾਂ ਇਹਦਾ ਬਹੁਤ, ਉਹ ਟਿੱਬੇ ਤੇ ਚੜਾ ਦੇ, ਲੇਹ ਲਦਾਖ ਲੈ ਜਾ, ਕੋਈ ਚੱਕਰ ਹੀ ਨਹੀਂ, ਫੁੱਲ ਵਧੀਆ ਗੱਡੀ ਆ ਉਸ ਮਾਮਲੇ 'ਚ ਤਾਂ ਇਹ।
ਠੀਕ ਹੈ। ਨਹੀਂ ਐਵਰੇਜ ਦੀ ਗੱਲ ਕਰਦੇ, ਕਈ ਕਹਿ ਦਿੰਦੇ ਬਈ ਐਵਰੇਜ ਨਹੀਂ ਦਿੰਦੀ ਇਹ ਗੱਡੀ, ਐਵਰੇਜ ਕਿਵੇਂ ਲੱਗੀ ਤੁਹਾਨੂੰ?
ਐਵਰੇਜ ਬਈ ਇਹਦੀ ਠੀਕ ਹੈ, ਮਤਲਬ ਜਿਵੇਂ ਐਸ ਯੂ ਵੀ ਹੈ, ਜਿਵੇਂ ਭਾਰੀ ਗੱਡੀ ਹੈ, ਜਿਵੇਂ ਉੱਚੀ ਹੈ ਹਨਾ, ਤਾਂ ਇਹਦੀ ਐਵਰੇਜ ਬਈ ਸੋਲਾਂ ਤੋਂ ਲੈ ਕੇ ਇੱਕੀ ਤੱਕ ਦੀ ਐਵਰੇਜ ਮੈਂ ਲੈਤੀ ਹੈ ਇਹਦੀ।
ਹਾਂਜੀ ਹਾਂਜੀ, ਆਪ ਕੱਢੀ ਆ, ਉਹ ਕਿਵੇਂ ਕੱਢਦੇ ਹੋ ਤੁਸੀਂ ਐਵਰੇਜ?
ਹਾਂ ਬਈ ਮੈਂ ਤਾਂ ਜਦੋਂ ਪੀਲੀ ਬੱਤੀ ਜਾਗ ਗਈ ਉਦੋਂ ਤੇਲ ਭਰਾਉਣਾ, ਉਦੋਂ ਭਰਾ ਕੇ ਮੰਨ ਲਾ ਹਜ਼ਾਰ ਦਾ।
ਮਤਲਬ ਟੈਂਕੀ ਤੋਂ ਟੈਂਕੀ ਦੀ ਐਵਰੇਜ ਸਹੀ ਨਿਕਲਦੀ ਅੱਜ ਦੇ
ਹਾਂ ਟੈਂਕੀ ਤੋਂ ਆ, ਮੈਂ ਇਹਦੀ ਨੀ ਟੈਂਕੀ ਕਦੇ ਭਰਾਈ।
ਕੋਈ ਮਤਲਬ ਹਜ਼ਾਰ ਦਾ ਪਵਾ ਕੇ ਕਹਦੇ ਵੀ ਮੀਟਰ 'ਚ ਸ਼ੋਅ ਹੀ ਜਾਂਦੀ ਆ ਬਈ ਮੇਰੇ ਤਾਂ ਪੱਚੀ ਦੀ ਉਹ।
ਹਜ਼ਾਰ ਦਾ ਪਵਾ ਕੇ ਮੰਨ ਕੇ ਚਲੋ ਜਿਵੇਂ ਸਵਾ ਦੋ ਸੌ ਚੱਲ ਗਈ, ਢਾਈ ਸੌ ਚੱਲ ਗਈ, ਦੋ ਸੌ ਚੱਲ ਗਈ, ਉਹਦੇ ਹਿਸਾਬ ਨਾਲ ਹੈ।
ਹੂੰ
ਮਤਲਬ ਵੀ ਜੇ ਅੱਸੀ ਕੁ ਦੀ ਸਪੀਡ ਤੱਕ ਆਪਾਂ ਰੱਖਦੇ ਹਾਂ ਤਾਂ ਇਹ ਵੀਹ ਇੱਕੀ ਦੀ ਐਵਰੇਜ ਕੱਢ ਦੂਗੀ, ਤੇ ਜੇ ਮਤਲਬ ਇਹਨੂੰ ਪੂਰੀ ਖਿੱਚ ਕੇ ਚਲਾਉਣਾ ਫਿਰ ਸੋਲਾਂ ਸਤਾਰਾਂ ਤੇ ਰਹਿ ਜੂਗੀ।
ਹੂੰ ਮਤਲਬ ਚਲਾਈ ਦੇ ਸਿਰ ਤੇ ਆ।
ਚਲਾਈ ਦੇ ਸਿਰ ਤੇ, ਪਰ ਮੈਨੂੰ ਲੱਗਦਾ ਵੀ ਇਹ ਰੂਟੀਨ 'ਚ ਉੱਨੀ ਵੀਹ ਦੇਊਗੀ, ਉੱਨੀ ਵੀਹ, ਉੱਨੀ ਵੀਹ।
ਇੱਕ ਕੰਮ ਬਹੁਤ ਵਧੀਆ ਲੱਗਿਆ ਫੋਰਡ ਦਾ ਮੈਨੂੰ, ਮਤਲਬ ਚਲੋ ਹੁਣ ਪਹਿਲਾਂ ਵਾਲੇ ਮਾਡਲਾਂ 'ਚ ਵੀ ਆਉਂਦਾ ਹੋਊਗਾ ਇਹ, ਮਤਲਬ ਸੈਂਸਰ ਵਾਲੀ ਆ, ਜੇ ਪਿਛਲੀ ਆਪਾਂ ਮਤਲਬ ਡੋਰ ਖੋਲ੍ਹਣੀ ਆ, ਆਹ ਸੈਂਸਰ ਲੱਗਿਆ ਹੋਇਆ, ਲੋੜ ਨਹੀਂ ਪੈਂਦੀ।
ਹਾਂ ਮੂਹਰੋਂ ਐਵੇਂ ਖੋਲਣ ਜਿਹੀ ਲੋੜ ਨਹੀਂ ਬਾਰੀ ਬਾਰੀ।
ਤੇ ਬਾਕੀ ਆਹ ਤੁਸੀਂ ਦੇਖ ਸਕਦੇ ਹੋ। ਜੇ ਇਹਦੀ ਬੂਟ ਸਪੇਸ ਦੀ ਗੱਲ ਕਰੀਏ ਕਿੰਨੇ ਲੀਟਰ ਦੀ ਆ ਕੁਛ?
ਡਿੱਗੀ ਠੀਕ ਹੈ ਬਈ ਇਹਦੀ ਬਾਹਲੀ ਬਈ ਐਗਜ਼ੈਕਟ ਤਾਂ ਨਹੀਂ ਮੈਨੂੰ ਪਤਾ, ਪਰ ਹੋਊਗਾ ਇਹ ਤਿੰਨ ਸੌ ਦੇ ਅਰਾਊਂਡ, ਤੇ ਜ਼ਿਆਦਾ ਵੱਡੀ ਵੀ ਨਹੀਂ ਤੇ ਜ਼ਿਆਦਾ ਛੋਟੀ ਵੀ ਨਹੀਂ, ਬੂਟ ਸਪੇਸ ਠੀਕ ਹੈ ਓਵਰਆਲ।
ਹੂੰ ਹਾਂ, ਮਤਲਬ ਕਾਫੀ ਹੈ। ਜੇ ਆਪਾਂ ਮਤਲਬ ਕਾਫੀ ਹੋਰ ਸਮਾਨ ਵੀ ਰੱਖਣਾ ਤਾਂ ਸੀਟਾਂ ਨੂੰ ਆਪਾਂ ਅੱਗੇ ਸਿੱਟ ਸਕਦੇ ਹਾਂ, ਹੋਰ ਵੀ ਆ।
ਹਾਂ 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 ਸੀਟਾਂ ਇਹਦੀਆਂ ਡਿੱਗਦੀ ਹੈ ਸਾਰੀ ਦੀ ਸਾਰੀ।
ਬਾਕੀ ਆ ਤੁਹਾਨੂੰ ਕੰਪਨੀ ਵੱਲੋਂ ਫਿਟਡ ਮਿਲਦਾ ਹੈਗਾ।
ਆ ਤੁਸੀਂ ਦੇਖ ਸਕਦੇ ਹੋ ਜਿਹੜੀ ਪਾਰਸਲ ਟਰੇ ਕਹਿ ਦਿੰਦੇ ਆਪਾਂ ਇਹ, ਬਾਕੀ ਦੂਜੀ ਹੈਗੀ ਤੇ ਇਹਦੇ ਵਿੱਚ ਆ ਜਾਂਦੀ ਆ।
ਵਧੀਆ। ਹਾਂ ਬਈ,
ਬਾਕੀ ਆ ਪੂਰੀ ਜੇ ਆਪਾਂ ਲਾਈਏ ਨਾ ਬਾਰੀ ਵਗੈਰਾ ਤਾਂ ਆਮ ਆਪਾਂ ਜਿਵੇਂ ਗੱਡੀ ਦੀ ਲਾਉਣੇ ਹਲਕੀ ਹੁੰਦੀ ਆ, ਤਾਂ ਤੁਸੀਂ ਦੇਖੋਗੇ ਆਹ ਦੇਖੋ ਜ਼ੋਰ ਚਾਹੀਦਾ ਹੈਗਾ ਤੇ ਐਂ ਨਹੀਂ ਲੱਗਦੀ।
ਜ਼ੋਰ ਜ਼ੋਰ ਚਾਹੀਦਾ, ਐਂ ਨਹੀਂ ਲੱਗਦੀ। ਇਹ ਤਾਂ ਸਵਿਫਟ ਵਾਲਾ ਕੰਮ ਨਹੀਂ ਬਾਈ। ਜਿਵੇਂ ਹੁਣ ਹੁਣ ਇਹਦੀ ਬਾਈ ਗਰਾਊਂਡ ਕਲੀਅਰੈਂਸ ਹੈ, ਹੁਣ ਆਪਾਂ ਗਿੱਠ ਆ ਗਈ ਹੈ ਨਾ, ਨੌਂ ਇੰਚ ਦੀ ਹੈ ਨਾ, ਤੇ ਆਹ ਗਿੱਠ ਹੈ ਨਾ, ਤਾਂ ਗਿੱਠ ਦੇ ਥੱਲੇ ਵੀ ਮੇਰੀਆਂ ਤਿੰਨ ਉਂਗਲਾਂ ਦੇਖ ਲਾ, ਨੌਂ ਤੇ ਗਿਆਰਾਂ ਬਾਰਾਂ ਇੰਚ ਹੈ।
ਸਵਿਫਟ ਵਾਲਾ ਬਾਈ, ਸਵਿਫਟ ਨੂੰ ਕਿਉਂ ਮਾੜਾ ਕਹਿ ਰਹੇ ਹੋ ਤੁਸੀਂ? ਹਾਂ, ਨੌਂ ਇੰਚ ਦੀ। ਹੂੰ ਬਿਲਕੁਲ। ਵੱਡੀ ਗੱਲ ਬਈ ਐਸ ਯੂ ਵੀ ਵਾਲੇ ਠੀਕ ਆ, ਇਹ ਮੰਨ ਗਏ ਹਨਾ। ਮੇਨ ਚੀਜ਼ ਹੁੰਦੀ ਆ ਕਈ ਵਾਰੀ ਮੰਨ ਲਓ ਉੱਚੀ ਹੁਣ ਇੱਥੇ ਚੜਾਉਣੀ ਆ, ਜੋ ਸਾਹਮਣੇ ਸਡਾਨ ਨਹੀਂ ਮਾਰੀ ਨਿਗਾਹ ਮਰਾਈ ਬਾਈ, ਉਹ ਹੁਣ ਇਹਦੇ ਨਾਲ ਜੇ ਚੜਾਵਾਂਗੇ ਤਾਂ ਅੱਗੇ ਬੰਪਰ ਇਹਦਾ ਲੱਗ ਜਾਣਾ ਹੈਗਾ। ਇਹਦਾ ਬੰਪਰ ਉੱਚਾ, ਟਾਇਰ ਦਾ ਦੇਖੋ ਤੁਸੀਂ ਹਨਾ ਫਾਸਲਾ ਕਿੰਨਾ, ਤੇ ਉਹ ਜੇ ਆਪਾਂ ਸਡਾਨ ਗੱਡੀਆਂ ਹੋਊਗੀਆਂ ਜਾਂ ਛੋਟੀਆਂ ਹਨਾ ਜਿਵੇਂ, ਉਹਨਾਂ ਦਾ ਜਿਹੜਾ ਬੰਪਰ ਥੋੜ੍ਹਾ ਜਿਹਾ ਅੱਗੇ ਹੁੰਦਾ, ਬਹੁਤ ਅੱਗੇ ਹੁੰਦਾ।
ਇਹ ਤਾਂ ਚੜਾ ਦਿਆਂਗੇ ਉੱਤੇ ਹੀ ਬਾਈ।
ਤੇ ਇਹਦੇ ਜਿਹੜੇ ਟਾਇਰ ਹੈਗਾ ਇਹਨੂੰ ਕੁਛ ਮਤਲਬ ਵਿਊ ਕਿਹਾ ਜਾਂਦਾ ਹੈਗਾ ਦੇਖਣ ਵਾਲੀ, ਮਤਲਬ ਜਿਵੇਂ ਕਾਰਾਂ ਵਾਲੀ ਭਾਸ਼ਾ ਦੇ ਵਿੱਚ, ਤਾਂ ਉਹ ਇਹਦੇ ਕਰਕੇ ਮਤਲਬ ਐਸ ਯੂ ਵੀ ਇਹ ਵੀ ਕਾਮਯਾਬ ਰਹਿੰਦੀ ਹੈਗੀ। ਤੇ ਓਵਰਆਲ ਬਾਈ ਹਾਈ ਸਪੀਡ ਕਿੰਨੀ ਕੁ ਰਹਿਣ ਵਾਲੀ ਹੈ, ਮਤਲਬ ਕਿੰਨੀ ਭਜਾਈ ਹੈ, ਕਿੰਨੇ ਕੁ ਚੜ੍ਹ ਜਾਂਦੀ ਹੈ ਇਹ?
ਬਈ ਮੈਂ ਮੈਨੂੰ ਲੱਗਦਾ ਇੱਕ ਸੌ ਤੀਹ ਤੇ ਚੜਾਈ ਹੋਈ, ਜ਼ਿਆਦਾ ਮੈਂ ਚੜਾਈ ਨਹੀਂ ਗੀ।
ਹੂੰ
ਤੇ ਮੇਰੇ ਖਿਆਲ ਸੌ ਇੱਕ ਸੌ ਵੀਹ ਤੋਂ ਬਾਅਦ ਤਾਂ ਕੌਣ ਗੱਡੀ ਚਲਾਉਂਦਾ, ਇਹ ਤੋਂ ਬਾਅਦ ਤਾਂ ਮਤਲਬ ਚਲਾਉਣਾ ਆਪਣੇ ਦੇਸ਼ ਦੀਆਂ ਸੜਕਾਂ ਤੇ ਮੇਰੇ ਹਿਸਾਬ ਨਾਲ ਕੋਈ ਸਿਆਣਪ ਨਹੀਂ ਹੈਗੀ।
ਹੂੰ ਮਤਲਬ ਜੇ ਆਪਾਂ ਅੱਸੀ ਸੌ ਦੇ ਸਪੀਡ ਦੇ ਇੱਥੇ ਲਿਮਟ ਜੀ ਰੱਖਾਂਗੇ ਤਾਂ ਬਹੁਤ ਮੈਂ ਇੰਨੀ ਕੁ ਰਹਿੰਦੀ ਹੈ, ਸਹੀ ਹੈ ਕਹਿੰਦੇ।
ਤੇ ਇੱਕ ਸੌ ਵੀਹ ਤੱਕ ਕੋਈ ਦਿੱਕਤ ਨਹੀਂ, ਸੌ ਇੱਕ ਸੌ ਵੀਹ ਕੰਟਰੋਲ ਫੁੱਲ ਹੈ ਬਈ। ਸੌ ਤੇ ਤਾਂ ਤੁਹਾਨੂੰ ਮਲਾਈ ਲੱਗੂਗੀ, ਸੌ ਤੇ ਤਾਂ ਜਮਾ ਮਲਾਈ ਲੱਗੂਗੀ।
ਠੀਕ ਹੈ। ਹੂੰ
ਹਾਂ, ਇੱਕ ਚੀਜ਼ ਇਹ ਜ਼ਰੂਰ ਮੈਂ ਦੇਖੀ ਹੈ ਵੀ ਮੇਰੇ ਕੋਲ ਜਿਵੇਂ ਸਡੈਨ ਵੀ ਹੈ, ਮੈਂ ਹੋਰ ਵੀ ਚਲਾਈਆਂ, ਸਡੈਨ ਦੇ ਮੁਕਾਬਲੇ ਇਹ ਗੱਡੀਆਂ ਦੀ ਥੋੜ੍ਹੀ ਜਿਹੀ ਟਾਰਕ ਘੱਟ ਹੁੰਦੀ ਹੈ।
ਹੂੰ ਹੂੰ
ਵੀ ਜਿਵੇਂ ਮੰਨ ਲਓ ਵੀ ਤੁਸੀਂ ਦੋਨੇ ਇਕੱਠੀਆਂ ਇਕੱਠੀਆਂ ਭਜਾਓਗੇ ਤਾਂ ਸਡੈਨ ਤੋਂ ਬਹੁਤ ਮੂਹਰੇ ਨਿਕਲ ਜੂਗੀ, ਇਹ ਪਿੱਛੇ ਹੋਊਗੀ, ਪਰ ਬਾਅਦ ਚ ਹੌਲੀ ਹੌਲੀ ਇਹ ਬਰਾਬਰ ਜਿਹੇ ਰਲ ਜੂਗੀ।
ਇਹ ਮਿੱਠੀਆਂ ਹੀ ਆ, ਪਾਵਰਫੁੱਲ ਵਾਲੀਆਂ। ਹਾਂ, ਮਤਲਬ ਫੁਰਤੀ ਘੱਟ ਹੈ, ਜ਼ੋਰ ਵੱਧ ਹੈ।
ਫੁ ਫੁਰਤੀ ਘੱਟ ਹੁੰਦੀ ਕਿਉਂਕਿ ਇਹ ਥੋੜ੍ਹੀ ਜਿਹੀ ਉਹ ਲਾ ਲਓ ਭਲਵਾਨ ਗੱਡੀ ਲਾ ਲਓ, ਤੇ ਜਿਹੜੀਆਂ ਦੂਜੀਆਂ ਉਹ ਦੜਾਕ ਕਹਿ ਲਓ, ਇਹ ਫਰਕ ਹੈ ਇਹਨਾਂ ਦਾ।
ਹੂੰ ਦੜਾਕ, ਇਹ ਫਰਕ।
ਇਹ
ਇਹ ਇੱਕ ਗੱਲ ਸੀਗੀ ਜਿਵੇਂ ਹੁਣ ਖਰਚਾ ਬਾਈ, ਤੁਸੀਂ ਕੋਈ ਇਹਦਾ ਮਤਲਬ ਸਪੇਅਰ ਪਾਰਟ ਪਵਾਇਆ ਹੋਊਗਾ, ਤੁਹਾਨੂੰ ਕਿੰਨਾ ਕੁ ਮਹਿੰਗਾ ਲੱਗਦਾ ਇਸ ਇਹਦਾ ਜਿਹੜਾ ਮੈਂ ਫੋਰਡ ਦਾ ਸਮਾਨ ਮਹਿੰਗਾ ਆਮ ਗੱਡੀਆਂ ਨਾਲੋਂ ਹੈਗਾ?
ਥੋੜ੍ਹਾ ਜਿਹਾ ਮਹਿੰਗਾ ਹੈਗਾ, ਜਿਵੇਂ ਮਰੂਤੀ ਦਾ ਤਾਂ ਬਹੁਤ ਸਸਤਾ, ਹੋਂਡਾ ਦਾ ਵੀ ਸਸਤਾ, ਇਹਦਾ ਉਹਦੇ ਨਾਲੋਂ ਕਿਤੇ ਨਾ ਕਿਤੇ ਮਹਿੰਗਾ ਹੈਗਾ।
ਹੂੰ ਹੂੰ ਹੈਗਾ।
ਮਤਲਬ ਵੀ ਇੰਨਾ ਵੀ ਨਹੀਂ ਜ਼ਿਆਦਾ ਵੀ ਬਹੁਤ ਹੀ ਜ਼ਿਆਦਾ ਡਿਫਰੈਂਸ ਹੈਗਾ, ਤੇ ਬਟ ਹਾਂ ਥੋੜ੍ਹਾ ਜਿਹਾ ਮਹਿੰਗਾ ਹੈਗਾ, ਮਤਲਬ ਵੀ ਵੀਹ ਤੀਹ ਪਰਸੈਂਟ ਚਾਲੀ ਪਰਸੈਂਟ ਮੈਂ ਕਹਿ ਸਕਦਾ ਮਹਿੰਗਾ ਹੋਊਗਾ।
ਹੂੰ ਹੂੰ
ਤੇ ਥੋੜ੍ਹੀ ਜਿਹੀ ਅਵੇਲੇਬਿਲਿਟੀ ਵੀ ਘੱਟ ਹੁੰਦੀ ਹੈ ਡਿਊ ਟੂ ਕਿ ਸਟਾਕ ਜ਼ਿਆਦਾ ਨਹੀਂ ਹੁੰਦਾ ਗੱਡੀਆਂ ਦਾ।
ਹੂੰ ਸਟਾਕ ਜ਼ਿਆਦਾ ਨਹੀਂ,
ਹਾਂ, ਬਟ ਕੰਪਨੀ 'ਚੋਂ ਅੱਜ ਵੀ ਨਵਾਂ ਮਾਲ ਮਿਲ ਜਾਂਦਾ, ਤੁਸੀਂ ਕੁਝ ਵੀ ਮੰਗਵਾਉਣਾ ਤੁਹਾਨੂੰ ਮਿਲ ਜੂਗਾ, ਕੋਈ ਐਡੀ ਦਿੱਕਤ ਨਹੀਂ ਖਾਸ।
ਜੇਬ ਥੋੜ੍ਹੀ ਤੁਹਾਨੂੰ ਹਲਕੀ ਕਰਨੀ ਪੈਣੀ ਹੈ ਨਾ।
ਹਾਂ, ਮੇਨਲੀ ਯਾਰ ਗੱਲ ਇਹ ਹੈ ਵੀ ਇਹ ਗੱਡੀ ਜੇ ਮੰਨ ਲਓ ਚੌਦਾਂ ਪੰਦਰਾਂ ਮਾਡਲ ਹੈ ਹਨਾ, ਅੱਜ ਇਸ ਮਾਡਲ ਦੀ ਤੁਸੀਂ ਸਕੋਰਪੀਓ ਲੈਣੀ ਹੋਵੇ ਤਾਂ ਤੁਹਾਨੂੰ ਘੱਟੋ ਘੱਟ ਸੱਤ ਲੱਖ ਦੀ ਮਿਲੂਗੀ, ਛੇ ਸੱਤ ਅੱਠ ਲੱਖ ਨੌਂ ਲੱਖ ਦੀ ਮਿਲੂਗੀ, ਤੇ ਇਹ ਤਿੰਨ ਚਾਰ ਲੱਖ 'ਚ ਮਿਲ ਜਾਂਦੀ ਹੈ ਬਾਈ।
ਹਾਂ। ਹੂੰ ਹੂੰ ਬਿਲਕੁਲ। ਜੇ ਕਿਸੇ ਨੇ ਐਸ ਯੂ ਵੀ ਦਾ ਸ਼ੌਂਕ ਪੂਰਾ ਕਰਨਾ।
ਤੇ ਜੇ ਮੰਨ ਲਓ ਲੱਖ ਖਾ ਜੂ ਤਾਂ ਫਿਰ ਕੀ ਖਾਸ ਗੱਲ ਹੈ, ਮਤਲਬ ਐਸ ਯੂ ਵੀ ਮਿਲ ਗਈ ਤੁਹਾਨੂੰ ਉਨੇ ਕੁ ਬਜਟ ਦੇ ਵਿੱਚ, ਤੇ ਫਿਰ ਹੋਰ ਕੀ ਚਾਹੀਦਾ ਬਈ।
ਹੂੰ ਬਿਲਕੁਲ। ਐਸ ਯੂ ਵੀ ਦਾ ਫੀਲ ਲਿਆ ਕਿ ਇੱਥੇ ਬਸ ਸੜਕਾਂ ਤੇ ਪਈ ਫਿਰਦੇ ਹੋ?
ਨਹੀਂ ਬਈ, ਪੂਰਾ ਹੀ ਫੀਲ ਹੈ ਇਹਦਾ, ਮਤਲਬ ਉਵੇਂ ਜਿਵੇਂ ਕਹਿੰਦੇ ਟਿੱਬਿਆਂ ਤੇ ਨਹੀਂ ਚੜਾਈ, ਬਟ ਉਹ ਐਸ ਯੂ ਵੀ ਦਾ ਫੀਲ ਐ ਵੀ ਉੱਚਾ ਜਿਹਾ ਬਹਿੰਦਾ ਵੀ ਇਹਦੇ ਚ ਬੰਦਾ ਸਵਾਦ ਜਿਹਾ ਉਹੋ ਜਿਹਾ ਆਉਂਦਾ।
ਹਾਂ। ਹੂੰ ਹਾਂ, ਕੋਈ ਮਤਲਬ ਉੱਚਾ ਫਰਕ ਪੈਂਦਾ, ਬਾਕੀ ਅਲੱਗ-ਅਲੱਗ ਸੈਗਮੈਂਟ ਆ।
ਹਾਂ, ਸਡੈਨ ਚ ਬਈ ਉਹ ਹੈ ਵੀ ਸਡੈਨ ਦੇ ਵਿੱਚ ਤੁਸੀਂ ਉਹ ਹੈ ਵੀ ਜੇ ਤੁਸੀਂ ਸੋਫੇ 'ਤੇ ਬੈਠ ਕੇ ਜਿਵੇਂ ਲੰਮੀਆਂ ਲੱਤਾਂ ਕਰਕੇ ਬੈਠਣਾ, ਸਡਾਨ ਉਹਦੇ ਵਾਸਤੇ ਹੈ, ਤੇ ਇਹ ਉਹਦੇ ਵਾਸਤੇ ਜਿਹੜਾ ਉੱਚਾ ਜਿਹਾ ਹੋ ਕੇ ਬਹਿਣਾ, ਮਤਲਬ ਅਲੱਗ-ਅਲੱਗ ਹੈ ਬਈ।
ਹੂੰ ਬਿਲਕੁਲ। ਹਰੇਕ ਸੈਗਮੈਂਟ ਅਲੱਗ, ਜਿਵੇਂ ਹੈਚਬੈਕ ਆ ਗਈ ਹੈ, ਸਡਾਨ ਆ ਗਈ, ਐਸ ਯੂ ਵੀ ਆ ਗਈ, ਐਮ ਪੀ ਵੀ ਵਹੀਕਲਸ ਜਿੱਦਾਂ ਨਾ ਵੀ ਜਿਵੇਂ ਸੈਵਨ ਆਪਣੀਆਂ ਸੀਟਰ ਆ ਜਾਂਦੀਆਂ, ਇਨੋਵਾ ਵਗੈਰਾ, ਤਾਂ ਇੱਦਾਂ ਜਿਹੜੀਆਂ ਸਾਰੀਆਂ ਵਹੀਕਲ ਅੱਡੋ ਅੱਡ ਯੂਜ਼ ਵਾਸਤੇ ਬਣਾਈਆਂ ਹੋਈਆਂ।
ਬਿਲਕੁਲ ਬਈ,
ਬਾਕੀ ਬਈ ਓਵਰਆਲ ਬਾਈ ਨੇ ਸਾਰਾ ਤੁਹਾਨੂੰ ਜੈਨੂਨ ਆਪਾਂ ਰਿਵਿਊ ਦਿੱਤਾ, ਤੁਹਾਡੇ ਸਾਹਮਣੇ ਆ।
ਤੇ ਬਾਕੀ ਬਾਈ ਫੋਰਡ ਚਲੀ ਗਈ ਆ, ਹੋ ਸਕਦਾ ਹਨਾ ਜਿਹੜੀ ਕਹਿੰਦਾ ਵੀ ਦਿੱਕਤ ਆਉਂਦੀ ਆ, ਸਮਾਨ ਦੀ ਵੀ ਦਿੱਕਤ ਆਉਂਦੀ ਆ, ਤੇ ਕਹਿ ਰਹੇ ਸੀ ਵੀ ਫੋਰਡ ਜ਼ਿਆਦਾ ਛੇਤੀ ਇੰਡੀਆ ਆ ਰਹੀ ਆ। ਤੇ ਬਾਕੀ ਬਾਈ ਆਹ ਰਿਵਿਊ ਕਿਵੇਂ ਲੱਗਿਆ ਤੁਹਾਨੂੰ ਹਨਾ, ਕਮੈਂਟ ਕਰਕੇ ਦੱਸੋ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਵੀ।
ਸ਼ੁਕਰੀਆ ਜੀ।
ਬਿਲਕੁਲ, ਮਿਲਦੇ ਫਿਰ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।